ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 51ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਫਿਲਮ ਪ੍ਰੋਡਿਊਸਰ ਤੇ ਜਿਹੜੇ ਫਿਲਮਾਂ 'ਚ ਰੋਲ ਵੀ ਕਰਦੇ ਨੇ, ਜਰਨੈਲ ਸਿੰਘ ਜੀ ਦੀ ਦਸਤਾਰ ਵਰਗੀ ਦਸਤਾਰ ਸਜਾ ਕੇ ਦਿਖਾਣੀ ਹੈ। ਉਹਨਾਂ ਦੀ ਦਸਤਾਰ ਮੈਂ ਇੱਕ ਛੋਟੀ ਜਿਹੀ ਵੀਡੀਓ ਦੇਖੀ ਸੀ ਉਹਨਾਂ ਦੀ, ਜਿਹਦੇ ਵਿੱਚ ਉਹ ਸਿੰਗਲ ਦਸਤਾਰ ਹੀ ਸਜਾ ਰਹੇ ਸੀ ਇੱਦਾਂ, ਤੇ ਉਹ ਫੁੱਲ ਵੈਲ ਦੀ ਦਸਤਾਰ ਸਜਾ ਰਹੇ ਸੀਗੇ ਮੇਰੇ ਹਿਸਾਬ ਨਾਲ, ਤੇ ਸੁੱਕੀ ਹੀ ਦਸਤਾਰ ਸਜਾ ਰਹੇ ਸੀਗੇ। ਮੈਂ ਤੁਹਾਨੂੰ ਕੱਪੜਾ ਸਜਾ ਕੇ ਦਿਖਾਣਾ ਹੈ ਜੀ ਰੂਬੀਆ ਵੈਲ ਕੈਮੀਕਲ, ਤੇ ਜਿਹਨੂੰ ਥੋੜ੍ਹਾ ਜਿਹਾ ਗਿੱਲਾ ਕਰਨਾ ਹੈ। ਥੋੜ੍ਹਾ ਜਿਹਾ ਮਾਈਨਰ ਗਿੱਲਾ ਕਰਨ ਦਾ ਇਹ ਫਾਇਦਾ ਹੋਊਗਾ ਸਾਨੂੰ ਕਿ ਜਦੋਂ ਆਪਾਂ ਇਹਨੂੰ ਸਜਾਵਾਂਗੇ ਥੋੜ੍ਹਾ ਜਿਹਾ ਇਕੱਠਾ ਹੋਊਗਾ ਇਹ, ਕਿਉਂਕਿ ਜੇ ਆਪਾਂ ਪੂਰਾ ਸੁੱਕਾ ਸਜਾਵਾਂਗੇ ਨਾ ਇਸ ਕੱਪੜੇ ਨੂੰ ਤਾਂ ਜ਼ਿਆਦਾ ਹੈਵੀ ਹੋ ਜੂਗੀ ਪੱਗ ਆਪਣੀ। ਤੇ ਥੋੜ੍ਹਾ ਜਿਹਾ ਗਿੱਲਾ ਕਰਨਾ ਹੈ, ਜਿੱਦਾਂ ਨੋਰਮਲ ਪੱਗ ਨੂੰ ਕਰਦਾ ਨਾ ਮੈਂ, ਉਸ ਤੋਂ ਘੱਟ ਗਿੱਲਾ ਕਰਨਾ ਹੈ। ਤੇ ਉਹਨਾਂ ਦੀ ਦਸਤਾਰ ਵੀ ਜਿਹੜੀ ਹੈ ਨਾ ਸਿੰਗਲ ਹੁੰਦੀ ਹੈ। ਮੈਂ ਦੇਖਿਆ ਉਹਨਾਂ ਨੂੰ ਨਾਲ ਨਾਲ ਇੱਕ ਲੜ ਲਾਉਂਦੇ ਦੇਖਿਆ ਸੀ, ਉਹਨਾਂ ਦੀ ਇੰਨੀ ਕੁ ਵੀਡੀਓ ਸੀਗੀ ਕਿਤੇ। ਤੇ ਉਸ ਤੋਂ ਬਾਅਦ 'ਚ ਮੈਂ ਤੁਹਾਨੂੰ ਇਸ ਦਸਤਾਰ ਦਾ ਟਿਊਟੋਰੀਅਲ ਦੇਣ ਜਾ ਰਿਹਾ। ਤੇ ਬੈਕ ਸਾਈਡ ਤੇ ਵੀ ਉਹਨਾਂ ਦਾ ਕੋਈ ਲੜ ਨਹੀਂ ਦਿੱਤਾ ਹੁੰਦਾ, ਉਹਨੇ ਲੁੱਪੀ ਵਾਲਾ ਪੱਲਾ ਨਹੀਂ ਲਾਇਆ ਹੁੰਦਾ, ਨੋਰਮਲ ਦਸਤਾਰ ਹੀ ਸਜਾਈ ਹੁੰਦੀ ਹੈ ਇੱਕ ਤਰ੍ਹਾਂ ਦੀ, ਬਸ ਸ਼ੇਪ ਉਹ ਇਸ ਤਰੀਕੇ ਨਾਲ ਸਜਾਉਂਦੇ ਆ। ਤੁਸੀਂ ਦੇਖੋ ਅਸੀਂ ਇਸ ਤਰੀਕੇ ਨਾਲ ਸਾਰੇ ਕੱਪੜੇ ਨੂੰ ਪਹਿਲਾਂ ਤਾਂ ਤਹਿ ਲਾ ਲੈਣਾ, ਇੱਕ ਤਰ੍ਹਾਂ ਇਕੱਠਾ ਕਰ ਲੈਣਾ, ਪੂਣੀ ਕਰ ਲੈਣੀ ਹੈ ਲੌਂਗ ਸਾਈਡ ਤੇ ਹੀ, ਲੰਬੇ ਹਿੱਸੇ ਤੇ। ਸਿੰਗਲ ਦਸਤਾਰ ਹੈ ਇਹ, 8 ਮੀਟਰ ਦੀ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਸਟੈਪ ਬਾਏ ਸਟੈਪ ਤੁਹਾਨੂੰ ਸਾਰੀ ਡਿਟੇਲ ਦਵਾਂਗੇ ਇਸ ਦਸਤਾਰ ਦੀ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਅੱਗੇ ਪਿੱਛੇ ਕਰਕੇ ਨਾ ਦੇਖਿਓ। ਜਿਹੜੇ ਮੇਰੇ ਵੀਰ ਨਵੇਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਇਹੋ ਜਿਹੀਆਂ ਹੋਰ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ। ਤੇ ਪੂਣੀ ਆਪਣੀ ਹੋ ਗਈ ਹੋਈ ਹੈ ਜੀ। ਤੇ ਪੂਣੀ ਆਪਣੀ ਕਰਨ ਤੋਂ ਬਾਅਦ ਚੋਂ ਅਸੀਂ ਵਿਦਆਊਟ ਬੇਸ ਹੀ ਦਸਤਾਰ ਨੂੰ ਸਜਾ ਕੇ ਦਿਖਾਵਾਂਗੇ ਤੁਹਾਨੂੰ, ਕਿਉਂਕਿ ਮੈਨੂੰ ਲੱਗਦਾ ਉਹਨਾਂ ਨੇ ਵੀ ਵਿਦਆਊਟ ਬੇਸ ਹੀ ਦਸਤਾਰ ਸਜਾਈ ਹੁੰਦੀ ਹੈ। ਸੈਂਟਰ 'ਚ ਤੁਸੀਂ ਜੂੜਾ ਸਾਹਿਬ ਕਰਨਾ ਆ, ਢਿੱਲਾ ਜਿਹਾ ਜੂੜਾ ਕਰਨਾ ਆ ਤੇ ਨਾਲ ਤੁਸੀਂ ਕੰਘਾ ਸਾਹਿਬ ਰੱਖ ਦੇਣਾ ਆ। ਇਸ ਤਰੀਕੇ ਨਾਲ ਤੁਸੀਂ ਵੀ ਬੇਸ ਤਿਆਰ ਕਰ ਲੈਣਾ ਆ। ਜਿਹੜਾ ਮੇਰੇ ਵੀਰੋ ਅਸੀਂ 75 ਡੇ ਹਾਰਡ ਚੈਲੰਜ ਸ਼ੁਰੂ ਕੀਤਾ ਹੈ, ਇਹਦੇ ਵਿੱਚ ਤੁਹਾਨੂੰ ਅਸੀਂ ਵੱਖ-ਵੱਖ ਪ੍ਰਕਾਰ ਦੀਆਂ ਦਸਤਾਰਾਂ ਸਜਾ ਕੇ ਦਿਖਾਣੀਆਂ ਨੇ, ਇਸ ਲਈ ਸਾਡੇ ਨਾਲ ਜੁੜੇ ਰਹੋ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੇ ਵਧੀਆ ਲੱਗੇ। ਹੁਣ ਤੁਸੀਂ ਦੇਖੋ ਇਹ ਆਪਣੀ ਸਿੰਗਲ ਦਸਤਾਰ ਹੈ, ਇਹਨੂੰ ਦੋ ਤਰੀਕੇ ਨਾਲ ਇੱਦਾਂ ਤਹਿ ਮਾਰ ਲੈਣੀ ਹੈ। ਤਹਿ ਮਾਰ ਕੇ ਤੁਸੀਂ ਦੇਖ ਲਓ ਨੀਚੇ ਤੱਕ ਡਬਲ ਫੋਲਡ ਕਰ ਦੇਣਾ ਹੈ ਜਿੰਨਾ ਕੁ ਲੜ ਤੁਸੀਂ ਲਾਣਾ ਆ। ਪਹਿਲਾ ਲੜ ਵੀ ਤੁਹਾਨੂੰ ਅਸੀਂ ਅਲੱਗ ਤਰੀਕੇ ਨਾਲ ਲਗਾ ਕੇ ਦਿਖਾਵਾਂਗੇ, ਜਿਹੜਾ ਲੜ ਨਾ ਖਿਸਕੇ ਆਪਣੀ ਜਗ੍ਹਾ ਤੋਂ, ਕਿਉਂਕਿ ਖੱਬੇ ਪਾਸੇ ਨੂੰ ਬਹੁਤ ਹੋਊਗਾ ਲੜ ਇਹ। ਤੇ ਚੰਗੀ ਤਰ੍ਹਾਂ ਅੰਦਰ ਤੱਕ ਇਸ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰ ਦੇਣਾ ਆ ਕਿ ਲੜ ਜਿਹੜਾ ਥੋੜ੍ਹਾ ਜਿਹਾ ਮੋਟਾ ਵੀ ਹੋ ਜਾਵੇ, ਬਟ ਦੇਖਣ ਨੂੰ ਜ਼ਿਆਦਾ ਮੋਟਾ ਨਾ ਲੱਗੇ ਜਦੋਂ ਅਸੀਂ ਲਾਵਾਂਗੇ। ਤੇ ਦੋਨੋਂ ਹੱਥਾਂ 'ਚ ਇਸ ਤਰੀਕੇ ਨਾਲ ਇਕੱਠਾ ਕਰਕੇ ਲੜ ਨੂੰ ਫੜ ਲੈਣਾ ਹੈ। ਦੇਖੋ ਕਿੰਨਾ ਚੌੜਾ ਮੈਂ ਬਣਾਇਆ ਨਾ ਲੜ, ਤਾਂ ਜੋ ਘੁੰਮ ਕੇ ਪਿੱਛੇ ਤੱਕ ਚੱਲ ਜਾਵੇ। ਨੀਚੋਂ ਜੀ ਲੜ ਲਾਣਾ ਹੈ, ਆਹ ਦੇਖੋ ਪਿੱਛੇ ਤੱਕ ਜਿੱਥੇ ਤੁਹਾਡੀ ਲੁੱਪੀ ਹੁੰਦੀ ਹੈ ਲਗਭਗ ਉੱਥੇ ਤੱਕ ਲੜ ਜਾਵੇ ਇਹ, ਕਿਉਂਕਿ ਸਿਰ ਨੂੰ ਆਪਾਂ ਢੱਕਣਾ ਹੈ, ਪਿੱਛੇ ਲੁੱਪੀ ਤਾਂ ਦਿਖਾਣੀ ਨਹੀਂ ਅਸੀਂ। ਤੇ ਇਸ ਤਰੀਕੇ ਨਾਲ ਲੜ ਨੂੰ ਅੰਦਰ ਦੇ ਦੇਣਾ। ਪਹਿਲੇ ਲੜ ਨੂੰ ਇਸ ਤਰੀਕੇ ਨਾਲ ਰੱਖਣਾ ਹੈ ਤੁਸੀਂ, ਬਟ ਆਹ ਜਿਹੜਾ ਪਹਿਲਾ ਲੜ ਤੁਸੀਂ ਘੁਮਾਇਆ ਇਹਨੂੰ ਦਿਖਾਣਾ ਨਹੀਂ, ਦਿਖਾਣਾ ਅਸੀਂ ਦੂਜੇ ਲੜ ਨੂੰ ਆ, ਕਿਉਂਕਿ ਦੂਜਾ ਲੜ ਸਾਡਾ ਆਪਣੀ ਜਗ੍ਹਾ 'ਤੇ ਟਿਕਿਆ ਰਹੂਗਾ। ਤੇ ਇਹਨੂੰ ਥੋੜ੍ਹਾ ਬਾਹਰ ਨੂੰ ਵੀ ਕੱਢਣਾ ਹੈ ਅਸੀਂ। ਇਹਦੇ ਨਾਲ ਆਪਣਾ ਲੜ ਆ ਜਿਹੜਾ ਪਹਿਲੇ ਲੜ ਦੇ ਨਾਲ ਨਾ ਇਹ ਦੂਜਾ ਲੜ ਆਪਣਾ ਟਿਕਿਆ ਰਹੂਗਾ ਇਸ ਜਗ੍ਹਾ 'ਤੇ। ਸਾਰੀ ਦਸਤਾਰ ਦੀ ਪੂਣੀ ਆਪਾਂ ਨਾਲ ਦੀ ਨਾਲ ਕਰਕੇ ਦਿਖਾਵਾਂਗੇ, ਇਸ ਲਈ ਪਹਿਲਾਂ ਦੋਨੋਂ ਪੱਲਿਆਂ ਨੂੰ ਖੋਲ੍ਹ ਲੈਣਾ ਆ, ਖੋਲ੍ਹ ਕੇ ਦੇਖ ਲੈਣਾ ਕਿਹੜਾ ਹਿੱਸਾ ਕਿਸ ਸਾਈਡ 'ਤੇ ਆ। ਫਿਰ ਦੋਨੋਂ ਕੰਨੀਆਂ ਜੋੜ ਕੇ ਇਸ ਤਰੀਕੇ ਨਾਲ ਕੱਪੜੇ ਨੂੰ ਇਕੱਠਾ ਕਰਕੇ ਪਿੱਛੋਂ ਜੀ ਡਾਇਰੈਕਟ ਲੈ ਕੇ ਆਉਣਾ ਆ।
ਕਿਤੋਂ ਪਿੰਚ ਨਹੀਂ ਕਰਨਾ ਸਿਵਾਏ ਫਰੰਟ ਸਾਈਡ ਤੋਂ। ਤੇ ਇਸ ਜਗ੍ਹਾ ਤੇ ਤੁਸੀਂ ਦੇਖ ਲਓ, ਦੋ ਕੁ ਵਾਟੇ ਸਿੱਧੇ ਟੇਢੇ ਮੇਢੇ ਜਿਹੇ ਬਣਾ ਕੇ ਤੁਸੀਂ ਇਸ ਤਰ੍ਹਾਂ ਲੜ ਨੂੰ ਉੱਪਰੋਂ ਖਿੱਚ ਕੇ ਨੀਚੇ ਕੱਢ ਲੈਣਾ ਹੈ। ਉਹਨਾਂ ਦਾ ਵੀ ਪਹਿਲਾ ਲੜ ਇਸੇ ਤਰੀਕੇ ਨਾਲ ਹੁੰਦਾ। ਜੇ ਤੁਸੀਂ ਧਿਆਨ ਨਾਲ ਦੇਖੋ ਨਾ, ਉਹਨਾਂ ਦੀਆਂ ਦਸਤਾਰਾਂ 'ਚ ਐਦਾਂ ਹੀ ਉਹਨਾਂ ਦਾ ਬਾਹਰ ਹੁੰਦਾ ਲਗਭਗ। ਉੱਪਰਲੇ ਪਾਸੇ ਨੂੰ ਸਾਰੀ ਦਸਤਾਰ ਦੀ ਗੁਲਾਈ ਜਾਣੀ ਚਾਹੀਦੀ ਆ ਤੇ ਦਸਤਾਰ ਹੱਲੇ ਜ਼ਿਆਦਾ ਪਿੱਛੇ ਨੂੰ ਨਹੀਂ ਜਾਣੀ ਚਾਹੀਦੀ। ਸਾਰੇ ਲੜ ਲਗਭਗ ਤੁਸੀਂ ਸੱਜੇ ਪਾਸੇ ਉੱਪਰੋਂ ਲੈ ਕੇ ਆਣੇ ਆ ਤੇ ਉੱਪਰੋਂ ਸਾਰੇ ਲੜ ਢਿੱਲੇ ਢਿੱਲੇ ਹੋਣੇ ਚਾਹੀਦੇ ਆ ਤੁਹਾਡੇ, ਨਿਚਲੇ ਹਿੱਸੇ ਤੋਂ ਥੋੜ੍ਹੇ ਜਿਹੇ ਟਾਈਟ ਹੋਣੇ ਚਾਹੀਦੇ ਆ। ਇਹ ਦਸਤਾਰ ਜਦੋਂ ਤੁਸੀਂ ਸਜਾਓਗੇ ਨਾ, ਤੁਹਾਨੂੰ ਸਜਾਉਣ ਵੇਲੇ ਢਿੱਲੀ ਹੀ ਲੱਗੂਗੀ ਇਹ ਦਸਤਾਰ, ਕਿਉਂਕਿ ਪਹਿਲੀ ਗੱਲ ਤਾਂ ਇਹ ਦਸਤਾਰ ਸੁੱਕੀ ਹੋਏਗੀ, ਦੂਜੀ ਗੱਲ ਇਹਨੂੰ ਸਜਾਉਣ ਦਾ ਤਰੀਕਾ ਹੀ ਇਹ ਹੈ। ਫੁੱਲਮੀ ਰੱਖਣੀ ਆ ਤਾਂ ਤੁਹਾਨੂੰ ਢਿੱਲੇ ਲੜ ਹੀ ਰੱਖਣੇ ਪੈਣੇ ਆ, ਕਿਉਂਕਿ ਮੈਂ ਉਹਨਾਂ ਦੀ ਕਈ ਵੀਡੀਓ ਦੇਖੀ ਆ ਤੇ ਉਹਨਾਂ ਨੇ ਦਸਤਾਰ ਨੂੰ ਬਹੁਤ ਵਾਰੀ ਸੈੱਟ ਕਰਦੇ ਹੁੰਦੇ ਆ ਥੱਲੇ ਨੂੰ ਕਰਕੇ ਉਹ। ਤੇ ਨਾਲ ਨਾਲ ਤੁਸੀਂ ਪੂਣੀ ਜ਼ਰੂਰ ਕਰਨੀ ਹੈ। ਇਹ Madasa ਟਾਈਪ ਦਸਤਾਰ ਹੈ, ਇਹ ਬੜੀ ਢਿੱਲੀ ਜਿਹੀ ਹੁੰਦੀ ਹੈ, ਇਹ ਦੇਖਣ ਨੂੰ ਵਧੀਆ ਲੱਗਦੀ ਹੈ। ਪੁਰਾਣੇ ਟਾਈਮਾਂ ਦੇ ਵਿੱਚ ਇੱਦਾਂ ਦੀ ਦਸਤਾਰ ਸਜਾਉਂਦੇ ਹੁੰਦੇ ਸੀਗੇ। ਤੇ ਹੁਣ ਤੁਸੀਂ ਦੇਖੋ, ਆਪਾਂ ਸਾਰੇ ਲੜ ਲਗਭਗ ਨੀਚੇ ਲੈ ਕੇ ਆਉਣੇ ਨਾ ਗੁਲਾਈ ਦੇ ਵਿੱਚ, ਮੋਹਰਲੇ ਹਿੱਸੇ ਤੋਂ ਦਸਤਾਰ ਬਾਹਰ ਨਹੀਂ ਕੱਢਣੀ ਹੈਗੀ ਤੁਸੀਂ ਜ਼ਿਆਦਾ। ਤੇ ਇਸ ਤਰੀਕੇ ਨਾਲ ਤੁਸੀਂ ਸਾਰੀ ਦਸਤਾਰ ਨੂੰ ਨਾਲ ਦੀ ਨਾਲ ਪੂਣੀ ਕਰਕੇ ਸਜਾਉਣਾ ਸ਼ੁਰੂ ਕਰਨਾ ਆ। ਦਸਤਾਰ ਦੀ ਜਿਹੜੀ ਸ਼ੇਪ ਆ ਉਹ ਬੜੀ ਮਾਇਨੇ ਰੱਖਦੀ ਹੁੰਦੀ ਹੈ ਇਸ ਜਗ੍ਹਾ ਤੇ। ਪਿੱਛੋਂ ਹੀ ਦੇਖੋ ਅਸੀਂ ਕਿੱਦਾਂ ਉੱਪਰਲੇ ਪਾਸੇ ਹਮੇਸ਼ਾ ਆਪਾਂ ਸਾਫ਼ ਕਰਨ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ ਹੈ। ਸਾਰੇ ਲੜ ਉੱਪਰੋਂ ਸਾਫ਼ ਨਹੀਂ ਕਰਨੇ ਹੈਗੇ, ਜਮਾਂ ਹੀ ਸਾਫ਼ ਨਹੀਂ ਕਰਨੇ ਹੈਗੇ, ਵੱਟ ਰਹਿਣ ਦੇਣੇ ਆ, ਬਸ ਥੋੜ੍ਹਾ ਜਿਹਾ ਪਿੱਛੋਂ ਜੀ ਪਿੰਚ ਕਰਨਾ ਹੈ ਆਰਾਮ ਆਰਾਮ ਨਾਲ। ਸਾਰੀ ਦਸਤਾਰ ਦੇ ਵਿੱਚ ਤੁਸੀਂ ਇਸੇ ਤਰੀਕੇ ਨਾਲ ਹੀ ਕਰਨਾ ਹੈ। ਧਿਆਨ ਰੱਖਣਾ ਹੈ ਜਿਹੜੇ ਲੜ ਆ ਤੁਹਾਡੇ ਸੱਜੇ ਪਾਸਿਓਂ ਹੌਲੀ ਹੌਲੀ ਨੀਚੇ ਆਣ ਤੇ ਖੱਬੇ ਪਾਸਿਓਂ ਥੋੜ੍ਹੇ ਥੋੜ੍ਹੇ ਉੱਪਰ ਜਾਣ। ਦੇਖੋ ਜਿੱਦਾਂ ਮੈਂ ਮੂਹਰੇ ਹੱਥ ਰੱਖਿਆ ਨਾ, ਇਹਨਾਂ ਤੁਹਾਡੀ ਦਸਤਾਰ ਹਿੱਲੂਗੀ ਨਹੀਂ ਆਪਣੀ ਜਗ੍ਹਾ ਤੋਂ, ਕਿਉਂਕਿ ਇਸ ਜਗ੍ਹਾ ਤੋਂ ਦਸਤਾਰ ਢਿੱਲੀ ਹੋਊਗੀ ਥੋੜ੍ਹੀ ਜਿਹੀ ਤੁਹਾਡੀ, ਮਤਲਬ ਕਿ ਐਦਾਂ ਦਸਤਾਰ ਸਜਾਉਣ ਦੇ ਕਾਰਨ ਨਾ ਤੁਹਾਡੀ ਦਸਤਾਰ ਥੋੜ੍ਹੀ ਜਿਹੀ ਢਿੱਲੀ ਰਹੂਗੀ। ਇੱਕ ਤਾਂ ਅਸੀਂ ਥੱਲੇ ਕੋਈ ਬੇਸ ਨਹੀਂ ਸਜਾਇਆ, ਦੂਜੀ ਗੱਲ ਇਹ ਇਸ ਤਰ੍ਹਾਂ ਦਸਤਾਰ ਸਜਾਉਣ ਦੇ ਨਾਲ ਦਸਤਾਰ ਹਮੇਸ਼ਾ ਢਿੱਲੀ ਹੀ ਰਹਿਣੀ ਆ ਤੁਹਾਡੀ ਥੋੜ੍ਹੀ ਜਿਹੀ, ਨਾਲ ਦੀ ਨਾਲ ਫੜ ਕੇ ਰੱਖਣਾ ਪੈਣਾ ਤੁਹਾਨੂੰ ਸਾਰਾ ਦਸਤਾਰ ਨੂੰ। ਇਹ ਚੀਜ਼ ਜਿਹੜੀ ਹੈ ਮੈਂ ਤੁਹਾਨੂੰ ਇਸ ਲਈ ਦੱਸ ਰਿਹਾ, ਤੁਸੀਂ ਮੈਨੂੰ ਬਾਅਦ ਦੇ ਵਿੱਚ ਕਮੈਂਟ ਨਾ ਕਰਿਓ ਕਿ ਤੁਹਾਡੀ ਦਸਤਾਰ ਢਿੱਲੀ ਰਹਿ ਰਹੀ ਹੈ, ਢਿੱਲੀ ਰਹੂਗੀ ਹੀ ਰਹੂਗੀ। ਠੀਕ ਹੈ ਮੇਰੇ ਵੀਰੋ, ਬਸ ਖਿੱਚ ਕੇ ਸਜਾਣਾ, ਦਸਤਾਰ ਨੂੰ ਹਿੱਲਣ ਨਹੀਂ ਦੇਣਾ। ਜੇ ਤੁਸੀਂ ਲੜ ਲਾ ਰਹੇ ਹੋ ਨਾ, ਲੜ ਲਾਉਣ ਵੇਲੇ ਦਸਤਾਰ ਨੂੰ ਹਿੱਲਣ ਨਹੀਂ ਦੇਣਾ। ਬਾਕੀ ਜਦੋਂ ਤੁਸੀਂ ਦਸਤਾਰ ਸਜਾ ਲਈ ਉਦੋਂ ਨਹੀਂ ਦਸਤਾਰ ਕਿਤੇ ਜਾਂਦੀ। ਠੀਕ ਹੈ ਜੀ, ਇਹ ਵੀ ਨਹੀਂ ਹੋਊਗਾ ਤੁਸੀਂ ਜਾ ਰਹੇ ਹੋ ਕਿਤੇ ਤਾਂ ਤੁਹਾਡੀ ਦਸਤਾਰ ਹਿੱਲ ਰਹੀ ਹੈ, ਜ਼ਿਆਦਾ ਹਿੱਲ ਰਹੀ ਹੈ ਤੁਰਨ ਵੇਲੇ, ਐਦਾਂ ਨਹੀਂ ਹੋਊਗਾ। ਬਟ ਦਸਤਾਰ ਸਜਾਉਣ ਵੇਲੇ ਜਦੋਂ ਤੁਸੀਂ ਖਿੱਚ ਕੇ ਲੜ ਰੱਖਣਾ ਨਾ ਸੱਜੇ ਪਾਸਿਓਂ ਫੋਲਡ ਕਰਕੇ, ਉਦੋਂ ਤੁਹਾਨੂੰ ਹੱਥ ਰੱਖਣਾ ਪੈਣਾ ਕਿ ਤੁਹਾਡੇ ਦਸਤਾਰ ਦੇ ਜਿਹੜੇ ਲੜ ਆ ਖਿਸਕਣ ਨਾ ਆਪਣੀ ਜਗ੍ਹਾ ਤੋਂ। ਠੀਕ ਹੈ ਮੇਰੇ ਵੀਰੋ, ਆਹ ਦੇਖੋ ਲੜ ਤਾਂ ਮੈਂ ਖਿੱਚ ਕੇ ਹੀ ਲਾ ਰਿਹਾ ਹਾਂ, ਬਟ ਫੜ ਕੇ ਲਾ ਰਿਹਾ ਕਿ ਦਸਤਾਰ ਹਿੱਲੇ ਨਾ ਆਪਣੀ ਜਗ੍ਹਾ ਤੋਂ। ਇਹਦੇ ਨਾਲ ਤੁਹਾਡੇ ਲੜ ਆ ਜਿਹੜੇ ਉਹ ਸਹੀ ਤਰੀਕਾ ਨਾਲ ਲੱਗਣਗੇ ਤੇ ਦਸਤਾਰ ਜਿਹੜੀ ਆਪਣੀ ਜਗ੍ਹਾ ਤੇ ਟਿਕੀ ਵੀ ਰਹੂਗੀ। ਵਨ ਬਾਏ ਵਨ ਅਸੀਂ ਦੇਖੋ ਸਾਰੇ ਲੜ ਲਾ ਲਏ ਹੋਏ ਆ, ਕੋਈ ਬੇਸ ਨਹੀਂ ਰੱਖਿਆ ਅਸੀਂ, ਤੇ ਬਿਨਾਂ ਕਿਸੇ ਜੂੜੇ ਤੋਂ ਆਪਾਂ ਖੱਬੇ ਪਾਸੇ ਕਰਦੇ ਹੁੰਦੇ ਨਾ ਵੈਸੇ ਤਾਂ ਜੂੜਾ, ਅਸੀਂ ਜੂੜਾ ਵੀ ਸੈਂਟਰ 'ਚ ਕੀਤਾ ਆ। ਬਸ ਸ਼ੇਪ ਤੁਹਾਨੂੰ ਉਹੋ ਜਿਹੀ ਸਜਾ ਕੇ ਦਿਖਾਤੀ ਆਪਾਂ ਫਲਫੀ ਜੀ, ਜਿਹਦੇ ਨਾਲ ਤੁਹਾਨੂੰ ਫੁੱਲਮੀ ਜੀ ਦਸਤਾਰ ਲੱਗੂਗੀ। Madasa ਟਾਈਪ ਹੈ ਇਹ, ਜਿਹਦੇ ਵਿੱਚ ਵਟਾਂ ਵਾਲੀ ਦਸਤਾਰ ਕਹਿ ਲਓ ਤੁਸੀਂ, ਇਹ ਸਿੰਪਲ ਸਿੱਧੀ ਕਹਿ ਲਓ ਹਨਾ, ਬਟ ਇਹਦੇ ਵਿੱਚ ਸ਼ੇਪ ਅਸੀਂ ਜਰਨੈਲ ਸਿੰਘ ਜੀ ਵਰਗੀ ਸਜਾ ਕੇ ਦਿਖਾਈ ਆ ਤੁਹਾਨੂੰ। ਸੱਜੇ ਪਾਸੇ ਉਹ ਲੜ ਨੀਚੇ ਨੂੰ ਆ ਰਹੇ ਨੇ, ਖੱਬੇ ਪਾਸੇ ਥੋੜ੍ਹੇ ਥੋੜ੍ਹੇ ਲੜ ਉੱਪਰ ਨੂੰ ਜਾ ਰਹੇ ਨੇ। ਤੇ ਅੱਖ ਦੇਖੋ ਆਪਣੀ ਖੱਬੀ ਕਿੰਨੀ ਕੁ ਢਕੀ ਆ, ਸੱਜੀ ਅੱਖ ਥੋੜ੍ਹੀ ਜਿਹੀ ਘੱਟ ਢਕਣੀ ਆ ਅਸੀਂ ਉਹਦੇ ਅਕੋਰਡਿੰਗ।
ਤੇ ਇਸ ਤਰੀਕੇ ਨਾਲ ਤੁਸੀਂ ਲੜ ਨੂੰ ਖੋਲ੍ਹ ਕੇ ਲਾ ਦੇਣਾ ਹੈ। ਥੋੜ੍ਹੇ ਜਿਹੇ ਵੱਟ ਪਾ ਲੈਣੇ ਨੇ ਇਸ ਲੜ ਦੇ ਵਿੱਚ, ਖੋਲ੍ਹ ਕੇ ਉੱਪਰੋਂ ਜੀ ਦੱਬਣਾ ਆ, ਦੱਬ ਦੱਬ ਕੇ ਦਸਤਾਰ ਨੂੰ ਸਜਾਉਣਾ, ਕਿਉਂਕਿ ਜ਼ਿਆਦਾ ਮੋਹਰਲੇ ਹਿੱਸੇ ਨੂੰ ਨਾ ਆਵੇ ਦਸਤਾਰ। ਤੇ ਖਿੱਚ ਖਿੱਚ ਕੇ ਲੜ ਲਾਣੇ ਆ, ਬਸ ਦਸਤਾਰ ਆਪਣੀ ਜਗ੍ਹਾ ਤੋਂ ਹਿੱਲੇ ਨਾ, ਨਾ ਹੀ ਖਿਸਕੇ, ਇਸ ਗੱਲ ਦਾ ਤੁਸੀਂ ਜ਼ਿਆਦਾ ਧਿਆਨ ਰੱਖਣਾ ਆ। ਬਾਕੀ ਮੇਰੇ ਵੀਰੋ, ਇਹ ਦਸਤਾਰ ਨਾ ਉਹਨਾਂ ਦੇ ਬਹੁਤ ਜੱਚਦੀ ਆ ਜਰਨੈਲ ਸਿੰਘ ਜੀ ਦੇ, ਕਿਉਂਕਿ ਮੇਰੇ ਹੱਲੇ ਦਾੜ੍ਹੀ ਇੰਨੀ ਪ੍ਰਕਾਸ਼ ਨਹੀਂ ਹੋਈ ਹੈਗੀ ਤੇ ਉਹਨਾਂ ਦੇ ਜ਼ਿਆਦਾ ਜੱਚਦੀ ਆ। ਮੈਨੂੰ ਨਾ ਥੋੜ੍ਹੀ ਜਿਹੀ ਦੇਖਣ ਨੂੰ ਮੈਨੂੰ ਆਪ ਨੂੰ ਥੋੜ੍ਹੀ ਜਿਹੀ ਪਤਾ ਨਹੀਂ ਕਿਉਂ ਔਡ ਲੱਗ ਰਹੀ ਸੀਗੀ, ਕਿਉਂਕਿ ਮੈਂ ਪਹਿਲਾਂ ਇਹ ਸਜਾਈ ਨਹੀਂ ਕਦੀ ਇੱਦਾਂ ਦੀ ਦਸਤਾਰ, ਬਟ ਮੈਂ ਤੁਹਾਨੂੰ ਸਜਾ ਕੇ ਜ਼ਰੂਰ ਦਿਖਾਣੀ ਸੀ, ਕਿਉਂਕਿ ਮੈਂ ਤੁਹਾਨੂੰ ਸਿਖਾਉਣਾ ਵੀ ਆ ਇਹਨਾਂ ਚੀਜ਼ਾਂ ਨੂੰ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਉਹਨੂੰ ਦੂਰ ਕਰਨ ਲਈ, ਬਟ ਕਈ ਚੀਜ਼ਾਂ ਹੁੰਦੀ ਕੁਝ ਖਾਸ ਬੰਦਿਆਂ ਦੇ ਹੀ ਜੱਚਦੀਆਂ ਹੁੰਦੀਆਂ ਨੇ। ਦੇਖੋ ਉਹਨਾਂ ਦੀ ਜਰਨੈਲ ਸਿੰਘ ਜੀ ਦੀ ਦਾੜ੍ਹੀ ਕਿੰਨੀ ਵਧੀਆ ਹੈ ਨਾ ਜੀ, ਭਰਵੀਂ ਦਾੜ੍ਹੀ ਆ ਪੂਰੀ ਤੇ ਨਾਲੇ ਲੰਬੀ ਵੀ ਆ, ਉਹਦੇ ਕਾਰਨ ਉਹਨਾਂ ਦੀ ਦਸਤਾਰ ਬੜੀ ਸੋਹਣੀ ਲੱਗਦੀ ਹੈ ਇਹ। ਤੇ ਨਾਲ ਦੀ ਨਾਲ ਸਟੈਪ ਬਾਏ ਸਟੈਪ ਤੁਸੀਂ ਇਸ ਲੜ ਨੂੰ ਦੇਖੋ ਪਿੱਛੇ ਤੱਕ ਲੈ ਗਏ ਹੋਏ ਆ, ਜਿੱਥੇ ਤੁਹਾਡਾ ਇਹ ਲੜ ਖਤਮ ਹੁੰਦਾ ਤੁਸੀਂ ਉੱਥੇ ਦੇ ਦੇਣਾ ਇਸ ਲੜ ਨੂੰ, ਅਸੀਂ ਪਿੱਛੇ ਨਹੀਂ ਦੇਣਾ ਬਟ ਕਿਉਂਕਿ ਆਪਣੀ ਦਸਤਾਰ ਥੋੜ੍ਹੀ ਜਿਹੀ ਨਿਚਲੇ ਹਿੱਸੇ ਤੋਂ ਢਿੱਲੀ ਆ, ਆਪਾਂ ਉੱਪਰ ਦੇ ਦੇਣਾ, ਇਹ ਨਾਲ ਦਸਤਾਰ ਤੁਹਾਡੀ ਹੋਰ ਭਰਵੀਂ ਜਿਹੀ ਹੋ ਜਾਊਗੀ। ਬਟ ਇੱਥੇ ਥੋੜ੍ਹਾ ਜਿਹਾ ਅੰਦਰ ਜਿਹਨੂੰ ਕਰਕੇ ਦਿਓ ਲੜ ਨੂੰ, ਜਿਹੜਾ ਆਪਣੀ ਜਗ੍ਹਾ 'ਤੇ ਟਿਕ ਜਾਵੇ ਲੜ। ਇੱਧਰ ਹੀ ਦਸਤਾਰ ਤੁਹਾਡੀ ਥੋੜ੍ਹੀ ਜਿਹੀ ਹੋਰ ਬਾਹਰ ਨੂੰ ਆ ਜਾਊਗੀ। ਉੱਪਰਲੇ ਹਿੱਸੇ 'ਤੇ ਜਿਹੜਾ ਤੁਸੀਂ ਲੜ ਛੱਡਿਆ ਸੀ ਉਹਨੂੰ ਤੁਸੀਂ ਖਿੱਚ ਕੇ ਸਿਰ ਨੂੰ ਢੱਕ ਲੈਣਾ ਹੈ, ਠੀਕ ਹੈ। ਇਸ ਜਗ੍ਹਾ ਤੋਂ ਦਸਤਾਰ ਦੀ ਗੁਲਾਈ ਕਰਨੀ ਹੈ, ਗੁਲਾਈ ਕਰਕੇ ਜਿਹੜਾ ਇਸ ਜਗ੍ਹਾ ਤੋਂ ਲੜ ਆ ਦੇਖੋ ਤੁਹਾਡਾ ਖੱਬੀ ਅੱਖ ਦੇ ਕੋਲ ਕਿੰਨਾ ਕੁ ਆ ਤੇ ਸੱਜੀ ਅੱਖ ਤੋਂ ਵੀ ਤੁਹਾਡੀ ਕਿੱਥੇ ਬਣਦੀ ਹੈ, ਹਨਾ ਮੇਰੇ ਵੀਰੋ, ਇਸੇ ਤਰੀਕੇ ਨਾਲ ਹੋਊਗੀ। ਤੇ ਐਦਾਂ ਤੁਸੀਂ ਇਸ ਤਰੀਕੇ ਦੀ ਦਸਤਾਰ ਨੂੰ ਸਜਾ ਸਕਦੇ ਹੋ, ਜਿੱਥੇ ਤੁਹਾਡਾ ਮਨ ਆ ਤੁਸੀਂ ਉੱਥੇ ਲੜ ਨੂੰ ਲਗਾ ਕੇ ਆਪਣੇ ਅਕੋਰਡਿੰਗ ਸ਼ੇਪ ਨੂੰ ਕਨਵਰਟ ਕਰ ਸਕਦੇ ਹੋ। ਉੱਪਰਲੇ ਹਿੱਸੇ ਤੋਂ ਲੁੱਪੀ ਵਾਲਾ ਪੱਲਾ ਖਿੱਚ ਲੈਣਾ ਹੈ, ਸਿਰ ਵਾਲਾ ਜਿਹੜਾ ਅਸੀਂ ਪਹਿਲਾਂ ਲੜ ਲਾਇਆ ਸੀਗਾ ਨਾ ਘੁਮਾ ਕੇ ਪਿੱਛੇ ਤੱਕ, ਪਰ ਬਾਹਰ ਨਹੀਂ ਸੀ ਕੱਢਿਆ, ਉਹਨੂੰ ਇਸ ਤਰੀਕੇ ਨਾਲ ਬਾਹਰ ਕੱਢ ਕੇ ਚੰਗੀ ਤਰ੍ਹਾਂ ਸਿਰ ਦੇ ਉੱਤੇ ਵਿਛਾ ਲੈਣਾ ਹੈ, ਜਿੰਨਾ ਸਿਰ ਚੰਗੀ ਤਰ੍ਹਾਂ ਢੱਕ ਹੋ ਜਾਵੇ। ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ ਕਿ ਬਾਹਰ ਨਾ ਆਵੇ। ਤੇ ਦੇਖ ਲੈਣਾ ਉੱਪਰਲੇ ਲੜ ਜੇ ਤੁਹਾਨੂੰ ਜ਼ਿਆਦਾ ਢਿੱਲੇ ਲੱਗਣ ਤਾਂ ਥੋੜ੍ਹੇ ਥੋੜ੍ਹੇ ਉਹਨਾਂ ਨੂੰ ਅੰਦਰ ਫੋਲਡ ਕਰ ਸਕਦੇ ਹੋ ਤੁਸੀਂ, ਕੋਈ ਨਹੀਂ ਐਦਾਂ ਵੀ ਰੱਖ ਸਕਦੇ ਹੋ, ਮਤਲਬ ਪਿੱਛੋਂ ਜੇ ਦੇਖਣੇ ਆ ਇੱਦਾਂ ਦੇ ਲੜ ਹੀ ਰੱਖਣੇ ਆ ਤਾਂ ਤੁਸੀਂ ਰੱਖ ਸਕਦੇ ਹੋ ਨੋਰਮਲ ਵੇ ਦੇ ਨਾਲ। ਜੇ ਰੈਗੂਲਰ ਦਸਤਾਰ ਨਹੀਂ ਸਜਾਣੀ ਇਹ, ਜੇ ਤੁਸੀਂ ਵੈਸੇ ਨੋਰਮਲ ਘਰੇ ਸਜਾ ਕੇ ਰੱਖਣੀ ਆ ਤਾਂ ਸਜਾ ਸਕਦੇ ਹੋ। ਜਿਹੜੀ ਸ਼ੇਪ ਆ ਸੱਜੇ ਪਾਸੇ ਅਸੀਂ ਇਸ ਤਰੀਕੇ ਨਾਲ ਦੱਬ ਦੇਣੀ ਆ ਜਿੱਦਾਂ ਉਹਨਾਂ ਦੀ ਹੈ, ਤੇ ਖੱਬੇ ਪਾਸੇ ਉਹ ਇਕੱਲੀ ਬਾਹਰ ਆ ਜ਼ਿਆਦਾ ਦਸਤਾਰ ਉਹਨਾਂ ਦੀ। ਇਸ ਜਗ੍ਹਾ ਤੇ ਆਪਣੇ ਅਕੋਰਡਿੰਗ ਤੁਸੀਂ ਵੱਟ ਪਾ ਸਕਦੇ ਹੋ। ਦੋਨਾਂ ਸਾਈਡਾਂ ਤੋਂ ਤੁਸੀਂ ਦੇਖੋ ਖੱਬੀ ਅੱਖ ਨੂੰ ਅਸੀਂ ਥੋੜ੍ਹਾ ਜਿਹਾ ਢਕਿਆ, ਸੱਜੀ ਅੱਖ ਨੂੰ ਜ਼ਿਆਦਾ ਨਹੀਂ ਢਕਿਆ। ਲੜ ਆਪਣਾ ਇਹ ਲਗਭਗ ਉੱਪਰੋਂ ਹੀ ਸਿੱਧਾ ਆ ਰਿਹਾ ਨਾ ਇਹ, ਇਸ ਤਰੀਕੇ ਨਾਲ ਆਪਾਂ ਇਹ ਲੜ ਨੂੰ ਬਾਹਰ ਵੀ ਕੱਢਣਾ ਹੈ ਜਿੱਦਾਂ ਉਹਨਾਂ ਦਾ ਹੁੰਦਾ ਪਹਿਲਾ ਲੜ ਬਾਹਰ। ਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਲਗਭਗ ਉਹੋ ਜਿਹੀ ਲੱਗ ਰਹੀ ਹੈ ਨਾ ਜੀ। ਤੇ ਜਦੋਂ ਅਸੀਂ ਕਿਸੇ ਵਰਗੀ ਦਸਤਾਰ ਸਜਾਣੀ ਹੁੰਦੀ ਆ ਤਾਂ ਇੰਸਟਾਗ੍ਰਾਮ 'ਤੇ ਜਾ ਕੇ ਉਹਨਾਂ ਦੀਆਂ ਕਾਫੀ ਫੋਟੋਆਂ ਤੇ ਵੀਡੀਓ ਦੇਖਣੀਆਂ ਪੈਂਦੀਆਂ ਨੇ ਤੇ ਬਹੁਤ ਮਿਹਨਤ ਲੱਗਦੀ ਆ ਇੱਦਾਂ ਦੀਆਂ ਵੀਡੀਓ ਬਣਾਉਣ ਨੂੰ। ਤੇ ਇਸੇ ਤਰੀਕੇ ਨਾਲ ਮੇਰੇ ਵੀਰੋ ਤੁਹਾਨੂੰ ਅਸੀਂ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਰਵਾਂਗੇ, ਤੇ ਸਾਡੇ ਨਾਲ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ ਜਿਨ੍ਹਾਂ ਨੂੰ ਹੁਣ ਦਸਤਾਰਾਂ ਦੀਆਂ ਵੀਡੀਓ ਦੇਖ ਕੇ ਦਸਤਾਰ ਸਿੱਖਣੀ ਚਾਹੀਦੀ ਹੈ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹੁੰਦੀਆਂ ਨੇ, ਤੇ ਜੇਕਰ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੈ ਤਾਂ ਉਹਨੂੰ ਕਮੈਂਟ ਕਰ ਦਿਓ ਤੇ ਅਸੀਂ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਉਸ ਵੀਡੀਓ ਨੂੰ ਲੈ ਕੇ ਆਉਣ ਦਾ। ਬਟ ਮੇਰੇ ਵੀਰੋ, ਅਸੀਂ ਉਹੀ ਵੀਡੀਓ ਲੈ ਕੇ ਆਵਾਂਗੇ ਜਿਹੜੀਆਂ ਹਲੇ ਤੱਕ ਅਸੀਂ ਪੋਸਟ ਨਹੀਂ ਕੀਤੀਆਂ। ਦੇਖੋ, ਮੈਂ 50 ਵੀਡੀਓ ਪੋਸਟ ਕਰ ਚੁੱਕਾ ਹੋਇਆ, ਜਿਹੜੀਆਂ ਵੀਡੀਓ ਮੈਂ ਪਾ ਚੁੱਕਾ ਹੋਇਆ 50 ਵੀਡੀਓ ਦੇ ਵਿੱਚ, ਉਹ ਨਹੀਂ ਮੈਂ ਦੁਬਾਰਾ ਰਿਪੀਟ ਕਰਨੀਆਂ ਹਲੇ, ਉਹ ਬਾਅਦ ਚ ਕਰਾਂਗੇ ਜਦੋਂ ਕਾਫੀ ਟਾਈਮ ਹੋ ਜਾਵੇਗਾ, ਕਿਉਂਕਿ ਹੁਣ ਅਸੀਂ ਉਹ ਰਿਪੀਟ ਕਰਾਂਗੇ ਵੀਡੀਓ ਜਿਹੜੀਆਂ ਹਲੇ ਤੱਕ ਪੋਸਟ ਨਹੀਂ ਕੀਤੀਆਂ ਅਸੀਂ 75 ਡੇ ਹਾਰਡ ਚੈਲੰਜ ਦੇ ਵਿੱਚ। ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਮੇਨਟੇਨ ਕਰਕੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਣੇ ਆ ਜੀ। ਜੇ ਕੋਈ ਵੀ ਤੁਹਾਨੂੰ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਤੁਸੀਂ ਹੁਣੇ ਦੂਰ ਕਰ ਲਿਓ। ਤੇ ਹੁਣ ਤੁਸੀਂ ਦੇਖ ਸਕਦੇ ਹੋ ਫਰੰਟ ਤੋਂ, ਤੇ ਹੁਣ ਦੇਖ ਸਕਦੇ ਹੋ ਖੱਬੇ ਪਾਸਿਓਂ ਸਾਰੀ ਦਸਤਾਰ ਪਿੱਛੇ ਤੱਕ, ਉੱਪਰਲੇ ਪਾਸਿਓਂ ਵੀ ਦੇਖ ਸਕਦੇ ਹੋ। ਸਾਰੇ ਲੜ ਆਪਾਂ ਢਿੱਲੇ ਢਿੱਲੇ ਜਿਹੇ ਹੀ ਛੱਡੇ ਆ। ਤੇ ਪਿਛਲੇ ਹਿੱਸੇ ਤੋਂ ਵੀ ਦੇਖੋ ਸੱਜੇ ਪਾਸੇ ਤੱਕ ਉੱਪਰ ਤੱਕ ਸਾਰੇ ਲੜ ਅਸੀਂ ਇਦਾਂ ਹੀ ਛੱਡੇ ਆ, ਕੋਈ ਜ਼ਿਆਦਾ ਸਾਫ਼ ਨਹੀਂ ਕੀਤੇ ਅਸੀਂ, ਕਿਉਂਕਿ ਪਿਛਲੀ ਸਾਈਡ ਤੋਂ ਉਹਨਾਂ ਦੀ ਦਸਤਾਰ ਵੀ ਇਹੋ ਜਿਹੀ ਹੁੰਦੀ ਆ। ਬਾਕੀ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।